ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ। ਕੈਰੋਂ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਤੇ ਬਾਈ ਝੰਡੇ ਦੇ ਕੋਲੇ ਆਏ ਆ ਦੋਸਤੋ। ਵੀਰ ਝੰਡੇ ਦਾ ਪ੍ਰੋਗਰਾਮ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ। ਪਹਿਲਾਂ ਵੀ ਵੀਡੀਓ ਆਪਾਂ ਪਾਈਆਂ ਨੇ ਇਸ ਘਰੋਂ ਤੇ ਮਾਲ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਜੀ, ਠੀਕ ਹੈ ਜੀ। ਨਵੇਂ ਪੁਰਾਣੇ ਪਸ਼ੂ ਆ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਕਾਫੀ ਝੋਟੀਆਂ ਤੁਹਾਨੂੰ ਦਿਖਾਈਆਂ ਸੀਗੀਆਂ, ਪਹਿਲਾਂ ਦੂਜੀਆਂ ਝੋਟੀਆਂ। ਅੱਜ ਇਸ ਵੀਡੀਓ ਦੇ ਵਿੱਚ ਚਾਰ ਨਗ ਦਿਖਾ ਦਾਂਗੇ। ਦੋ ਗਾਵਾਂ ਨੇ, ਦੋ ਵਹਿੜਾਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਤੇ ਦੋ ਤੁਹਾਨੂੰ ਝੋਟੀਆਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਵੀਡੀਓ 8 ਸਤੰਬਰ ਨੂੰ ਪਾ ਰਹੇ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ 9:30 ਵਜੇ ਦਾ ਸਮਾਂ ਹੈਗਾ। ਬਾਕੀ ਐਨੀਮਲ ਹਰ ਵਾਰ ਇੱਕ ਜਿਹੜੀ ਫਸਟਲੀ ਰਿਕੁਐਸਟ ਇਹ ਹੁੰਦੀ ਹੈ ਆਪਣੀ, ਪਸ਼ੂ ਜਿਹੜਾ ਵੀ ਖਰੀਦੋ, ਦੋ ਡੰਗ ਚਾਰ ਡੰਗ ਚਵਾਈ ਤੁਸੀਂ ਕਰ ਲਿਓ, ਠੀਕ ਹੈ ਜੀ। ਤਿੱਪ ਕੇ ਗੱਭਣ ਪਸ਼ੂ ਦੀ ਤਸੱਲੀ ਆ ਉਹ ਵੀ ਆਪਦੀ, ਠੀਕ ਹੈ ਜੀ। ਬਿਲਕੁਲ ਆਜੋ ਸ਼ੁਰੂਆਤ ਕਰਦੇ ਹਾਂ ਅੱਜ ਤੇ ਪੂਰੀ ਇਨਫੋਰਮੇਸ਼ਨ ਲੈ ਲੈਣੀ ਇਹਨਾਂ ਪਸ਼ੂਆਂ ਦੀ। ਜਿਹੜਾ ਐਨੀਮਲ ਪਸੰਦ ਆਊਗਾ, ਤਸੱਲੀ ਆਪਣੀ, ਠੀਕ ਹੈ ਜੀ, ਸੂਝ ਬੂਝ ਨਾਲ ਕਰਕੇ ਚੀਜ਼ ਖਰੀਦ ਲਿਓ। ਆਜੋ ਭਾਜੀ।
ਖੋਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਠੀਕ ਠਾਕ ਹੋ?
ਠੀਕ ਠਾਕ, ਵਧੀਆ ਜੀ। ਹੋਰ ਸਾਹਿਬ ਠੀਕ ਠਾਕ?
ਚਲੋ ਬਹੁਤ ਵਧੀਆ, ਬਹੁਤ ਵਧੀਆ ਜੀ। ਹੋਰ ਸੁਣਾਓ?
ਪਰਿਵਾਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ, ਠੀਕ ਠਾਕ ਜੀ।
ਅੱਛਾ ਭਾਜੀ, ਅੱਜ ਪਸ਼ੂ ਚਾਰ ਵਿਕਾਊ ਆ?
ਹਾਂਜੀ, ਚਾਰ ਵਿਕਾਊ ਆ ਜੀ।
ਤੇ ਤਿੰਨੋਂ ਤਿੰਨ ਬਿਲਕੁਲ ਤਾਜ਼ੇ ਸੂਏ ਆ?
ਹਾਂਜੀ, ਤਿੰਨ ਤਾਜ਼ੇ ਸੂਏ ਆ ਜੀ, ਇੱਕ ਝੋਟੀ ਗੱਭਣ ਆ ਜੀ, ਦੂਜਾ ਸੂਆ।
ਹਾਂ, ਦੂਜਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਇਹ ਕੋਈ 2-4 ਦਿਨ ਲੈ ਜੂਗੀ।
ਤੇ ਵਧੀਆ ਰਿਜ਼ਲਟ ਮਿਲਦਾ ਜਾਂਦਾ, ਪਸ਼ੂ ਵਿਕਦੇ ਵਿਕਦੇ ਬੁਕਦੇ ਰਹੇ?
ਹਾਂਜੀ, ਵਧੀਆ ਮਿਲਦਾ ਜਾਂਦਾ ਜੀ, ਵਧੀਆ ਜੀ।
ਠੀਕ ਹੈ ਭਾਜੀ,
ਹਾਂਜੀ ਹਾਂਜੀ, ਆਪਣੀ ਇਹੋ ਆ ਵੀ ਜੋ ਵੀ ਆਪਾਂ ਜੋ ਵੀਡੀਓ 'ਚ ਕਹਿਣ ਦੇ ਇੱਥੇ ਘਰੇ ਖਲੋਤੇ, ਇਹੋ ਹੀ ਬਾਅਦ ਚੋਂ ਆ ਜੀ। ਸਚਾਈ ਨਾਲ ਕੰਮ ਕਰਨਾ ਜੀ।
ਬਿਲਕੁਲ ਜੀ, ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਭਾਜੀ, ਆ ਪਹਿਲੇ ਨੰਬਰ ਤੇ ਆਪਣੇ ਕੋਲ ਝੋਟੀ ਆ ਕਿ ਦੂਜੇ ਸੂਏ ਸੂਣੀ?
ਇਹ ਦੂਜਾ ਸੂਆ ਸੂਣੀ ਆ ਜੀ ਗਰੰਟੀ ਨਾਲ, ਠੀਕ ਆ ਜੀ।
ਆਹਾ, ਠੀਕ ਆ,
ਪਹਿਲੇ ਸੂਏ ਨੇ ਦੁੱਧ ਚਵਾਇਆ ਜੀ 12 ਕਿਲੋ, ਹੁਣ ਉਹਨਾਂ 14 ਕਿਲੋ ਦੀ ਇਹਦੀ ਗਰੰਟੀ ਦਿੱਤੀ ਆ ਜੀ।
ਹਾਂਜੀ,
ਕਹਿੰਦੇ ਵੀ 14 ਕਿਲੋ ਹੁਣ ਝੋਟੀ ਚਵਾਊਗੀ।
ਠੀਕ ਆ,
ਹਾਂਜੀ, ਬਾਕੀ ਉਹਨਾਂ ਨੇ ਮੰਨ ਲਓ ਸੇਵਾ ਸੂਆ ਦੀ, ਬਾਕੀ ਪਤਲੀ ਚਮੜੀ ਦੀ, ਕੋਈ ਵੀਰਾਂ ਦਾ ਵੀ ਇਹ ਮੰਨ ਲਓ ਲਿੱਸੀ ਆ।
ਹਾਂ,
ਬਾਕੀ ਇਹ ਆ ਵੀ ਉਹਨਾਂ ਨੇ ਦੋ ਬੋਰੀਆਂ ਟ੍ਰਾਂਜੈਕਸ਼ਨ ਦੀਆਂ ਚਾਰੀਆਂ ਇਹਨੂੰ 5 ਕਿਲੋ ਆਂਦੇ ਵੀ ਅਸੀਂ ਘਿਓ ਵੀ ਦਿੱਤਾ ਵਾ, ਠੀਕ ਹੈ ਜੀ।
ਹੂੰ ਹੂੰ, ਬਿਲਕੁਲ
ਤੇ ਚਲੋ ਆਪਣੇ ਕੋਲ ਕੱਲ੍ਹ ਦੀ ਆਈ ਸ਼ਾਮ ਦੀ, ਆਪਾਂ ਵੀ ਚਲੋ ਇਹਦੀ ਸੇਵਾ ਕਰਮ ਵਾਲੀ ਦੀ ਜਿੰਨੇ ਜੋਗੀ ਹੋਵੇ ਕਰਨੀ।
ਬਿਲਕੁਲ।
ਇੱਕ ਰੰਗ ਕਾਲੀ ਆ ਜੀ, ਬਾਕੀ ਤਿੱਪਣ ਤੁੱਪਣ ਐ ਮੋਗੇ ਵਰਗੀ ਆ ਜੀ।
ਤੇ ਹਾਂ, ਲਓ ਜੀ, ਤੇ ਦਿਨ ਲੈ ਜੂ ਹਫਤਾ?
ਇਹ ਵੇਖੋ ਜੀ, ਉਹ ਤੇ ਮੰਨ ਲਓ 2-4 ਦਿਨ ਹੀ ਕੱਢੂਗੀ ਜੀ, ਬਾਕੀ ਇਹ ਆ ਵੀ ਬਣਦੀ ਆਉਂਦੀ ਕਰਮਾਂ ਵਾਲੀ ਥੱਲੇ।
2-4 ਦਿਨ ਕੱਢਦੀ ਹੈ, 2-4 ਦਿਨ ਹੀ ਕੱਢਦੀ ਹੈ। ਠੀਕ ਆ, ਪੁੜੇ ਪੜੇ ਖਿੱਚੀ ਆ ਤੇ 2-4 ਦਿਨ ਦੋਸਤੋ ਕੱਢਦੀ ਆ।
ਹਾਂਜੀ, ਪੂਰੀ। ਹਾਂਜੀ
ਬਾਕੀ ਸਫ਼ਰ 'ਚ ਜਾਂਦਿਆਂ ਵੀ ਪਸ਼ੂ ਸੂ ਸਕਦਾ।
ਹਾਂਜੀ।
2 ਦਿਨ 4 ਦਿਨ ਕੱਢ ਗਈ ਤੇ ਹੋਰ ਲੇਵਾ ਲੂਆ ਤੁਸੀਂ ਵੇਖ ਸਕਦੇ ਹੋ, ਢਿੱਲ ਢੁੱਲ ਪੂਰਾ ਜਿਹੜਾ ਦੋਸਤੋ ਬਣਾ ਕੇ ਫੇਰ ਸੂਗੀ। ਹੈ ਬਿਲਕੁਲ ਜੈਡ ਬਲੈਕ ਹੀ ਆ।
ਇਹ ਕਾਲੀ ਆ ਜੀ, ਪੂਛ ਵੀ ਜਿਹੜੀ ਵੇਖ ਲਓ ਕਿਤੇ ਚਿੱਟੀ ਨਹੀਂ ਗੀ।
ਠੀਕ ਆ ਜੀ, ਪੂਛ ਮੱਥਾ ਬਿਲਕੁਲ ਆ ਵੇਖੋ, ਠੀਕ ਆ ਜੀ, ਜੈਡ ਬਲੈਕ ਆ ਜੀ।
ਹਾਂ, ਆ ਪੂਛ ਵੀ ਵੇਖੋ ਕਿਤੇ ਇੱਕ ਵੀ ਮੰਨ ਲਓ ਕਾਗਜ਼ੀ ਵਰਗੀ ਪੂਛ ਆ, ਵੇਖੋ ਕਿਤੇ ਵੀ ਇੱਕ ਪੂਛ ਚ ਨਹੀਂ ਵਾਲ ਚਿੱਟਾ ਹੈਗਾ ਕਿਤੇ ਵੀ।
ਆ ਲਓ ਜੀ, ਠੀਕ ਹੈ ਜੀ, ਇੱਕ ਵਾਲ ਵਾਈਟ ਨਹੀਂ ਦੋਸਤੋ, ਬਿਲਕੁਲ ਜੈਡ ਬਲੈਕ ਆ।
ਹਾਂ, ਰੈੱਡ ਬਲੈਕ ਹੋਰ।
ਤੇ ਖੋਲ ਕੇ ਤੋੜ ਕੇ ਦਿਖਾਉਣੇ ਆ। ਦੂਜਾ ਸੂਆ ਦੋਸਤੋ ਝੋਟੀ ਸੂਣੀ ਤੇ ਹਾਈਟ ਕੱਦ ਫੁੱਲ ਵੱਡੀ ਆ ਜੀ, ਠੀਕ ਆ। ਸੋ ਥੋੜਾ ਦੂਰੀ ਤੋਂ ਵੀ ਤੁਹਾਨੂੰ ਦਿਖਾ ਦਾਂਗੇ ਪਸ਼ੂ, ਵੱਡੇ ਕੱਦ ਕਾਠ ਦੇ ਵਿੱਚ ਆ। ਸਰੀਰਕ ਢਾਂਚਾ ਤੁਸੀਂ ਵੇਖ ਲਓ, ਠੀਕ ਆ ਜੀ। ਸਾਂਭ ਸੰਭਾਲ ਵਧੀਆ ਕੀਤੀ ਆ, ਕਾਫੀ ਵਧੀਆ ਚੰਗਾ ਜਿਹੜੀ ਦੋਸਤੋ ਕੇਅਰ ਕੀਤੀ ਇਸ ਝੋਟੀ ਦੀ, ਠੀਕ ਆ। ਬਣਾ ਥਣਾ ਕਾਫੀ ਸੋਹਣਾ ਹੈ, ਹਵਾਨੇ ਦੀ ਬਣਤਰ ਵੀ ਤੁਸੀਂ ਵੇਖੋਗੇ ਤੇ ਵੰਡ ਕਾਫੀ ਸੋਹਣੀ ਹੈ, ਥਣਾਂ ਦੀ ਆਪਸੀ ਵਿੱਥੀ ਸੋਹਣੀ ਆ। ਆਹ ਦੇਖੋ, ਆਹ ਦੇਖੋ, ਆਹ ਲਓ ਜੀ, ਠੀਕ ਆ। ਸਭ ਤੋਂ ਜਿਹੜੀ ਅਹਿਮ ਗੱਲ ਹੁੰਦੀ ਹੈ ਦੋਸਤੋ ਥਣਾਂ ਦੀ ਵਿੱਥੀ, ਠੀਕ ਹੈ। ਜੇ ਵੰਡ ਵੁੰਡ ਸੋਹਣੀ ਹੋਵੇ ਤੇ ਚੰਗੀ ਉਮੀਦ ਕੀਤੀ ਜਾ ਸਕਦੀ ਹੈ, ਠੀਕ ਆ। ਸੋ ਬਿਲਕੁਲ ਆਪਾਂ ਵੇਖਾਂਗੇ ਅਗਲੇ ਪਿਛਲੇ ਥਣਾਂ ਦਾ ਗੈਪ ਕਾਫੀ ਸੋਹਣਾ, ਠੀਕ ਆ। ਤੇ ਬਟਨਾਂ ਵਾਲਾ ਲੇਵਾ, ਥਣ ਚੱਡੇ ਦੀ ਕਾਫੀ ਜ਼ਿਆਦਾ ਸਾਫ਼ ਤੇ ਫੇਸ ਕੁਆਲਿਟੀ ਵੀ ਚੰਗੀ ਆ ਝੋਟੀ ਦੀ, ਠੀਕ ਆ। ਦੂਜਾ ਸੂਆ ਸੂਣਾ, ਇੱਕ ਵਾਰੀ ਥੋੜਾ ਨੇੜਿਓਂ ਤੁਹਾਨੂੰ ਜਿਹੜਾ ਥਣ ਥੁਣ ਆਪਾਂ ਦਿਖਾਉਣੇ ਆ।
ਸੀਲ ਪੂਰੀ ਚੰਗੀ ਆ।
ਆ ਲਓ ਜੀ, ਆ ਲਓ ਜੀ, ਠੀਕ ਆ।
ਕਰਦੇ ਕਰਦੇ ਪੁੱਤ, ਕਰਦੇ।
ਠੰਡੀ ਠੁੰਡੀ ਪੂਰੀ ਆ, ਵੇਖੋ, ਆ ਲਓ, ਠੀਕ ਆ ਜੀ, ਆ ਲਓ, ਠੀਕ ਆ। ਵੀ ਝੋਟੀ ਪਸੰਦ ਆਊਗੀ ਝੋਟੀ ਜਿਹੜੀ ਦੋਸਤੋ, ਬੇਸ਼ੱਕ ਇੱਕ ਦੋ ਨਗ ਜਾਂ ਤਿੰਨ ਨਗ ਹੋਣ ਝੋਟੀਆਂ ਦੇ, ਤੇ ਝੋਟੀਆਂ ਬੜੀਆਂ ਵਧੀਆ ਵਧੀਆ ਖਾਸ ਬਾਈ ਲੱਭ ਕੇ ਲਿਆਉਂਦਾ, ਠੀਕ ਆ, ਕੋਈ ਸ਼ੱਕ ਨਹੀਂ ਗਾ ਇਹਦੇ 'ਚ। ਤੇ ਦੁੱਧ ਚਵਾ ਦੂਗੀ, ਜਿਵੇਂ ਪਹਿਲਾ ਸੂਆ 12 ਲੀਟਰ ਦਿੱਤਾ, ਹੁਣ ਐਤਕੀ ਵੀ ਚੰਗੀ ਉਮੀਦ ਕਰ ਸਕਦੇ ਆ, ਠੀਕ ਆ। ਹਾਂਜੀ, ਇਹਦਾ ਕੀ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਜੀ ਲੱਖ ਵੀ ਕਰ ਲਈਏ, 10 ਵੀ ਕਰ ਲਈਏ, ਜਾਇਜ਼ ਆ ਜੀ। 90,000 ਦੀ ਝੋਟੀ ਦੇ ਦਾਂਗੇ ਜੀ।
90 ਦੀ।
ਹਾਂਜੀ, ਮਾਨ ਤਾਨ ਕਰ ਦਾਂਗੇ ਵਿੱਚੋਂ ਕੋਈ ਹਜ਼ਾਰ ਖੰਡ ਦਾ, ਫਿਰ ਵੀ ਕੋਈ ਭੈਣ ਭਰਾ ਦਾ ਆਇਆ। ਹਾਂਜੀ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਕੋਈ ਇਹ ਸੀਲ ਸਲਾਗਾ ਜੀ, ਕੋਈ ਇਹੋ ਜਿਹੀ ਨਹੀਂ ਕੋਈ ਗੱਲ ਹੈਗੀ ਵੀ ਕੋਈ ਉਹੋ ਜਿਹੀ ਕਾਹਲੀ ਪੈਂਦੀ ਆ, ਭਾਵੇਂ ਖੁੱਲੀ ਛੱਡ ਦੋ ਹਵੇਲੀ 'ਚ ਤਾਂ ਵੀ ਨਹੀਂ ਕਿਸੇ ਬੰਨੇ ਜਾਂਦੀ। ਹਾਂਜੀ।
ਝੋਟੀ ਵੈਸੇ ਸੀਲ ਸਾਊ ਆ ਪੂਰੀ, ਠੀਕ ਆ, ਕੋਈ ਸ਼ੱਕ ਨਹੀਂਗਾ ਦੋਸਤੋ ਵੀ ਪੂਰੀ ਸੀਲ ਸਾਊ ਝੋਟੀ ਆ।
ਹਾਂਜੀ।
ਆਪਦੀ ਆਣ ਕੇ ਇੱਥੇ ਤਸੱਲੀ ਕਰ ਲਿਓ, ਵੇਖ ਲਿਓ, ਪਸੰਦ ਆਈ ਤੇ ਜ਼ਰੂਰ ਤੁਸੀਂ ਸੌਦਾ ਕਰ ਲਿਓ। ਬਾਕੀ ਛੱਡ ਕੇ ਜਾਣ ਵਾਲੀ ਚੀਜ਼ ਨਹੀਂ, ਜਿਹੜਾ ਵੀ ਰਹੂਗਾ ਤੇ ਚੀਜ਼ ਤੁਹਾਨੂੰ ਪਸੰਦ ਆਊਗੀ। ਹਵਾਨਾ ਥਣ ਬੜੀ ਸੋਹਣੀ ਆ।
ਕਈ ਜੀ ਸਿੰਗ ਤੋਂ ਮੰਨ ਲਾ ਥੋੜਾ ਜਿਹਾ ਕੁੰਡਾ ਖੁੱਲਾ ਮੁੜਿਆ ਕਰਕੇ ਸਵਾਲ ਵੀ ਕਰਨਗੇ ਜੀ ਵੀ ਸੂਆ ਜ਼ਿਆਦਾ ਵਾ।
ਹਾਂ,
ਇਸ ਗੱਲ ਦੀ ਆਪਣੀ ਗਰੰਟੀ ਹੋਊਗੀ ਜੀ ਵੀ ਦੂਜਾ ਹੀ ਸੂਆ ਝੋਟੀ ਨੇ ਸੂਣਾ ਵਾ।
ਠੀਕ ਆ ਜੀ।
ਹਾਂਜੀ।
ਲਓ ਜੀ, ਦੂਜਾ ਸੂਆ, ਠੀਕ ਆ। ਸਿੰਗ ਥੋੜੇ ਜਿਹੇ ਖੁੱਲੇ ਆ, ਆ ਬਣਾਵਟ ਜਿਹੜੀ ਸਿੰਗਾਂ ਦੀ ਥੋੜੀ ਜਿਹੀ ਖੁੱਲੀ ਤੁਹਾਨੂੰ ਨਜ਼ਰ ਆਊਗੀ, ਤੇ ਬਾਕੀ ਸੂਆ ਦੂਜਾ, ਠੀਕ ਆ। ਤੇ ਰੰਗ ਢੰਗ ਸੋਹਣਾ ਬਿਲਕੁਲ ਐਨ ਇੱਕ ਰੰਗ ਕਾਲੀ।
ਹਾਂ, ਕੱਦ ਹਾਂ, ਪੈਰਾਂ ਤੋਂ ਲੈ ਕੇ ਪੂਛ ਤੱਕ ਵੀ ਕਾਲੀ ਆ ਜੀ।
ਤੇ ਭਾਜੀ ਇਹ ਤਾਂ ਹੋ ਗਈ ਪਹਿਲੇ ਨੰਬਰ ਲਈ ਝੋਟੀ ਆ, ਦੂਜੇ ਨੰਬਰ ਤੇ ਆ ਝੋਟੀ ਪਹਿਲਣ ਸੂਈ ਆ।
ਹਾਂਜੀ, ਇਹ ਨਹੀਂ, ਇਹ ਦੂਜਾ ਸੂਆ ਵੀ ਸੂਈ ਆ ਜੀ।
ਅੱਛਾ,
ਠੀਕ ਹੈ ਜੀ, ਆਪਾਂ ਘਰੋਂ ਲਈ ਆ, ਆਪਾਂ ਘਰੋਂ ਮਾਲ ਲੈਨੇ ਆ ਤੇ ਗਰੰਟੀ ਨਾਲ ਮਾਲ ਲਈਦਾ ਜੀ।
ਹਾਂ ਹਾਂ,
ਬਹੁਤ ਸੀਲ ਸਲਾਗਾ ਝੋਟੀ ਇਹ ਵੀ। ਇਹ ਵੀ ਵੇਖੋ ਪੂਛ ਥੱਲਿਓਂ ਤੱਕ ਧੂਣੀ ਇੱਕ ਰੰਗ ਕਾਲੀ ਆ ਜੀ।
ਹਾਂ, ਆ ਥੋੜੇ ਵਾਲ ਵਿੱਚ ਵਾਈਟ ਹੈ ਨਾ।
ਪੂਛ ਇਹਦੀ ਵੇਖੋ, ਆ ਵੇਖੋ ਭਾਵੇਂ ਕਿੰਨੇ ਮਨ ਇੱਧਰ ਵੇਖੋ, ਲੈ ਇਕੱਠੀ ਕਰ ਲਓ ਭਾਵੇਂ ਸੱਪ ਵਾਂਗੂ ਵੇਖੋ, ਏਡੀ ਜਾਤ ਪਾਤ ਵਾਲੀ ਝੋਟੀ ਹੈ।
ਹਾਂ, ਲੈ,
ਹਾਂਜੀ, ਫਿਰ ਸੀਲ ਸਲੱਗ ਵੀ ਪੂਰੀ ਆ।
ਲਓ,
ਹਾਂਜੀ, ਥਣ ਲੇਵਾ ਵੀ ਪੂਰਾ। ਚਲੋ ਮੰਨ ਲਓ ਇਹ ਗੱਲ ਹੈਗੀ ਆ, ਥਣ ਚੱਡਾ ਵੀ ਪੂਰਾ ਕਰਮ ਵਾਲਾ, ਵੇਖੋ ਕਿੰਨੀ ਕਿੰਨੀ ਵਿੱਥੀ ਦੇ ਆ ਥਣ, ਵੇਖੋ ਥਣ ਚੱਡਾ ਵੇਖੋ ਥਣ।
ਹਾਂ ਨਹੀਂ, ਪੂਰਾ ਲੰਬਾ ਥਣ ਆ ਪੂਰਾ। ਆ ਵੇਖੋ ਜੀ। ਅੱਛਾ, ਮਗਰ ਇਹਦੇ ਕੱਟੀ ਹੈ?
ਹਾਂਜੀ, ਕੱਟੀ ਆ ਜੀ ਮਗਰ ਇਹਦੇ।
ਮਗਰ ਕੱਟੀ। ਦਿਨ ਕਿੰਨੇ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਦਿਨ ਅੱਜ ਹੋ ਗਏ ਆ ਜੀ 8 ਤੋਂ 9 ਦਿਨ ਦੇ ਲਗਭਗ ਹੋ ਗਏ ਹੁਣ।
ਹਾਂ, 8 ਤੋਂ 9 ਦਿਨ।
ਹਾਂਜੀ, ਹੋ ਗਏ ਆ ਜੀ।
ਤੇ ਦੁੱਧ ਹੁਣ ਕਿੰਨਾ ਕੁ ਹਾਜ਼ਰ ਜਿਹੜਾ?
ਹਾਂਜੀ। ਦੁੱਧ ਵੀਰ ਜੀ, ਦੁੱਧ ਵੈਸੇ 10 ਕਿਲੋ ਹੀ ਹੋਊਗਾ ਪੂਰਾ।
ਹੂੰ ਹੂੰ
ਬਾਕੀ ਆਪਾਂ ਇਹ ਆ ਵੀ 9 ਕਿਲੋ ਆਪਣੇ ਘਰੋਂ ਕੋਈ ਲੀਟਰ ਮਾਰ ਕੇ ਕੰਡੇ ਤੇ ਚੜਾ ਕੇ ਤਸੱਲੀ ਕਰ ਲੈ, ਚਾਰ ਡੰਗ ਪਾਉਣ, ਆਪਾਂ ਨੂੰ ਇਹੋ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਿਓ ਜੀ, ਤੇ ਦਿਨ ਬਸ ਇਹੋ ਹੀ 8-9 ਦਿਨ ਹੀ ਹੋਏ ਸੂਈ ਨੂੰ।
ਤੇ 9 ਕਿਲੋ ਜਿਹੜਾ ਦੋਸਤੋ ਦੁੱਧ ਤੁਸੀਂ ਮਿੰਤੀ ਗਿਣਤੀ ਵਾਲਾ 9 ਕਿਲੋ ਜਿਹੜਾ ਕਿ ਵੀਰ ਤਸੱਲੀ ਕਰ ਜੇ, ਬਾਕੀ 10 ਹੀ ਹੋਵੇ, ਠੀਕ ਆ, ਪਰ 9 ਕਿਲੋ ਦੀ ਤੁਸੀਂ ਮੰਨ ਕੇ ਤਸੱਲੀ ਕਰ ਸਕਦੇ ਜੇ, ਜਿਹੜਾ ਸੌਦਾ ਕਰ ਸਕਦੇ ਜੇ, ਠੀਕ ਆ।
ਚਵਾ ਚੂ ਬਹੁਤ ਸੋਹਣਾ ਜੀ ਝੋਟੀ ਦਾ।
ਮਗਰ ਵੀ ਕੱਟੀ ਆ, ਆਪ ਦੂਜਾ ਸੂਆ ਝੋਟੀ, ਹਾਈਟ ਮੀਡੀਅਮ ਆ, ਪੂਛ ਲੰਬਾਈ ਦੇ ਵਿੱਚ ਆ। ਸੋ ਥਣ ਥੁਣ ਪੂਰਾ ਮੁੱਠੀ ਲੰਬਾਈ ਦੇ ਵਿੱਚ, ਥਣ ਦੀ ਕੁਆਲਿਟੀ ਚੰਗੀ ਹੈ। ਬਾਕੀ ਆ ਫੇਸ ਕੁਆਲਿਟੀ ਚੰਗੀ ਹੈ, ਠੀਕ ਹੈ ਜੀ। ਸਿੰਗਾਂ ਸੁੰਗਾਂ ਦੀ ਆਹ ਵੇਖੋ,
ਚਲੋ ਇੱਕ ਡੱਕ ਲਾ, ਨਿੱਕਾ ਨਿੱਕਾ ਹੋਰ ਲੱਗੀ ਕਰਨ, ਡੱਕ ਲਾ, ਡੱਕ ਲਾ, ਡੱਕ ਲਾ, ਡੱਕ ਲਾ।
ਠੀਕ ਆ। ਅੱਛਾ ਬਾਈ ਜੀ, ਇਹਦਾ ਕੀ ਮੁੱਲ ਫਿਰ?
ਇਹਦਾ ਜੀ ਮੰਗਣ ਨੂੰ ਮੁੱਲ ਭਾਵੇਂ 70 ਕਰ ਲਈਏ ਜੀ, 75 ਕਰ ਲਈਏ, 65,000 ਦੀ ਝੋਟੀ ਦੇਣੀ ਆ।
ਹੂੰ
ਆਪਣੇ ਸੰਧੂ ਸਾਹਿਬ ਰੇਟ ਜਾਇਜ਼ ਹੀ ਹੁੰਦੇ ਆ।
ਹੂੰ
ਪਿਛਲੀਆਂ ਵੀਡੀਓ 'ਚ ਵੀ ਤੁਸੀਂ ਵੇਖਿਆ ਆਪਾਂ ਰੇਟ ਜਾਇਜ਼ ਹੀ ਕਰ ਦਿੰਦੇ ਆ ਵੀ ਕੋਈ ਵੀ ਭੈਣ ਭਰਾ ਨੇ ਲੈਣੀ ਉਹਨੂੰ ਰੇਟ ਗਲਤ ਨਾ ਲੱਗੇ, ਵੱਧ ਨਾ ਲੱਗੇ, ਠੀਕ ਹੈ ਜੀ ਗੱਲ।
ਬਿਲਕੁਲ ਜੀ। ਹਾਂ
ਤੇ ਬਾਕੀ ਇਹ ਆ ਵੀ ਆਪਣੇ ਕੋਲ ਚਵਾ ਕੇ ਥਣ ਗਾੜ ਲੈਣਾ, ਓਨੀ ਝੋਟੀ ਦੀ ਗਾੜ ਜੇ ਤੇ ਓਨੀ ਪਛਾੜ ਜੇ, ਥੋੜਾ ਬਹੁਤਾ ਚਲੋ ਜਿਹੜੀ ਆ ਗਾੜ ਘਟੂਗੀ ਪਛਾੜ ਨਾਲੋਂ, ਬਾਕੀ ਇਹ ਆ ਵੀ ਬਰਾਬਰ ਹੀ ਇਹ ਗੱਲ ਇਹ ਆ।
ਹੂੰ ਹੂੰ
ਬਾਕੀ ਚੋਣ ਚਵਾਣਾ ਹੈ ਪੋਲੀ ਆ। ਹਾਂਜੀ, ਜਿਸ ਤਰ੍ਹਾਂ ਹਾਂਜੀ 9 ਕਿਲੋ ਦੁੱਧ ਪੱਕਾ ਹੋਊਗਾ ਜੀ, ਮੰਨ ਲਓ ਹੋਊ 10, ਪਰ ਆਪਾਂ 1 ਕਿਲੋ ਘੱਟ ਹੀ ਆਨੇ ਆ, 10 ਕਿਲੋ ਮਿਣ ਕੇ ਦੇਵਾਂਗੇ।
ਹੂੰ ਤੇ ਦੁੱਧ 9 ਕਿਲੋ ਜਿਹੜਾ ਪੂਰਾ? ਠੀਕ ਠੀਕ ਆ, 9 ਮੰਨੋ।
ਬਾਕੀ ਇਹ ਆ ਵੀ 9 ਮੰਨੋ ਜੀ ਜਿੰਨੇ ਆ। ਕਈ ਵਾਰੀ ਤੁਹਾਨੂੰ ਪਤਾ ਆਨਲਾਈਨ ਵੀ ਭੈਣ ਭਰਾ ਕਈ ਮੰਗਾਉਂਦੇ ਆ, ਠੀਕ ਹੈ ਨਾ ਗੱਲ।
ਹੂੰ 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 ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਤੁਹਾਨੂੰ ਪਤਾ ਫਿਰ ਗਲਤ ਨਹੀਂ ਮੁੜ ਕੇ ਕੰਮ ਲੋਕ ਨਹੀਂ ਜਾਂਦਿਆਂ ਕਿਤੇ ਡੰਗਰ ਕਿਲੋ ਘੱਟ ਵੀ ਜਾਂਦਾ ਵਾ ਜਦੋਂ ਗੱਡੀ ਗੁੱਡੀ ਤੁਹਾਨੂੰ ਪਤਾ ਜਾਂਦਾ ਜੀ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ ਹਾਂ।
ਚਲੋ ਕੋਈ ਨਾ ਜੀ। ਤੇ ਆਹ ਦੋਸਤੋ ਝੋਟੀ ਆ ਦੂਜੇ ਸੂਬੇ, ਠੀਕ ਆ। ਤੇ ਰੇਟ ਇਹਦਾ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਜਿੱਥੇ ਕੁ ਤੱਕ ਤੁਸੀਂ ਤਾਲਮੇਲ ਬਿਠਾਉਣਾ ਹੈ ਉੱਥੇ ਆਪਣਾ ਬਿਠਾ ਲਿਓ, ਠੀਕ ਹੈ ਜੀ। ਇੱਕ ਵਾਰੀ ਆਣ ਕੇ ਤਸੱਲੀ ਕਰੋ, ਜਿਹੜਾ ਪਸ਼ੂ ਸੋਇਆ ਸੋਇਆ 2 ਟਾਈਮ ਚੋਵੋ, 3 ਟਾਈਮ ਚੋਵੋ, ਠੀਕ ਆ। ਇਹ ਝੋਟੀ ਹੋ ਗਈ ਆ। ਇਸ ਤੋਂ ਬਾਅਦ ਦੋ ਤੁਹਾਨੂੰ ਵਹਿੜਾਂ ਦਿਖਾ ਦਿੰਦੇ ਆ, ਇਹ ਵੀ ਬਿਲਕੁਲ ਤਾਜ਼ੀਆਂ ਸੂਈਆਂ ਨੇ। ਪਹਿਲਾਂ ਬਿਲਕੁਲ ਲਾਲ ਰੰਗ ਦੇ ਵਿੱਚ ਜਿਹੜੀ ਅਗਲੀ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਕ੍ਰੋਸ ਅੰਗ ਦੇ ਵਿੱਚ ਆ, ਇਹ ਵੀ ਆਪਾਂ ਪੁੱਛ ਲੈਂਦੇ ਕੀ ਡਿਟੇਲ ਆ। ਅੱਛਾ, ਆਪਣੇ ਕੋਲ ਜਿਹੜੀ ਅਗਲੀ ਵਹਿੜ ਆ ਗਈ ਹੈ ਜੀ।
ਇਹ ਜੀ ਮੰਨ ਲਓ ਵੀ ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਆ ਜੀ, ਠੀਕ ਆ ਜੀ।
ਹਾਂ ਹਾਂ ਹਾਂ।
ਦੁੱਧ ਹੁਣ ਇਹਦੇ ਥੱਲੇ 14 ਕਿਲੋ ਤਿਆਰ ਹੋਊਗਾ ਜੀ, ਤੇ ਬਾਕੀ ਚਵਾ ਬੜਾ ਹੋਊਗਾ ਜੀ ਇਹਨੂੰ, ਠੀਕ ਆ ਜੀ।
ਹੂੰ ਠੀਕ ਆ।
ਚਵਾ ਤੇ ਸੰਧੂ ਸਾਹਿਬ ਮੰਨਣਾ ਪਊ, ਜਿਵੇਂ ਮੋਟਰ ਚੋਂ ਪਾਣੀ ਬਾਹਰ ਆਉਂਦਾ ਨਾ, ਇਦਾਂ ਇਹ ਵੈੜ ਦਾ ਆਉਂਦਾ ਵਾ।
ਹਾਂ ਠੀਕ ਆ।
ਹਾਂਜੀ, ਦੁੱਧ ਥਣਾ ਤੋਂ।
ਤੇ ਸੂਆ ਦੂਜਾ,
ਹਾਂਜੀ, ਸੂਆ ਦੂਜਾ ਵਾ ਜੀ।
ਦਿਨ ਕਿੰਨੇ ਦੱਸੇ ਇਹਨੂੰ?
ਇਹਨੂੰ ਅੱਜ ਚੌਥਾ ਦਿਨ ਆ ਜੀ ਸੂਈ ਨੂੰ।
ਹਾਂ
ਬਾਕੀ ਇਹ ਵੀ ਇਹਦੀ ਉਹਨਾਂ 22 ਲੀਟਰ ਦੀ ਵੈੜ ਦੀ ਗਰੰਟੀ ਦਿੱਤੀ ਆ।
ਅੱਛਾ।
ਬਾਕੀ ਪਤਲੀ ਚਮੜੀ ਦੀ ਆ, ਵੇਖੋ ਵੈੜ।
ਹੂੰ
ਤੇ ਬਾਕੀ ਆ ਵੀ ਕਰੂਗੀ 20 ਲੀਟਰ ਤੇ ਪਲੱਸ 22 ਕਰੂਗੀ। ਬਾਕੀ ਹੁਣ ਬੌਲਾ ਜਿਹੜਾ ਵਾ ਮੰਨ ਲਓ 15 16 ਚ, ਮੰਨ ਲਓ 14 ਹੀ ਮੰਨੋ ਜੀ ਤੁਸੀਂ, ਆਪਾਂ ਇਹ ਆ ਵੀ ਬਾਕੀ ਹੋਊ ਵੱਧ, ਬਾਕੀ 14 ਮੰਨੋ।
ਹਾਂ ਹਾਂ। 3-4 ਦਿਨ ਹੋਏ ਸੂਈ ਨੂੰ?
ਹਾਂਜੀ ਹਾਂਜੀ, ਆ ਚੌਥਾ ਦਿਨ ਆ ਜੀ ਅੱਜ।
ਚੌਥਾ। ਮਗਰ ਬੱਚਾ ਕੀ ਹੈ ਜੀ?
ਹਾਂਜੀ, ਬੱਚਾ ਜੀ ਇਹਦੇ ਵੱਛਾ ਵਾ ਜੀ, ਨਾੜੂ ਨਾਲ ਆ ਜੀ, ਆ ਵੇਖੋ,
ਵੱਛਾ, ਠੀਕ ਆ। ਵੱਛਾ ਸਾਹੀਵਾਲ ਅੰਗ ਦੇ ਵਿੱਚ ਹੀ ਮਗਰ ਵੱਛਾ ਜੀ।
ਆਹ ਵੇਖੋ ਜੀ, ਅਜੇ ਕੂਲਾ ਨਾੜੂ ਜੀ, ਆ ਵੇਖੋ ਨਾਲ।
ਆਹ ਲਓ ਜੀ,
ਲਾਗੋਂ ਮਾਰ ਲਓ ਜੀ।
ਲਓ ਜੀ।
ਹਾਂਜੀ, ਅੱਜ ਚੌਥਾ ਦਿਨ ਆ ਜੀ ਸੂਈ।
ਠੀਕ ਹੈ ਜੀ, ਚੌਥਾ ਦਿਨ ਬਾਈ ਦੱਸ ਰਿਹਾ ਵੀ ਚੌਥਾ ਦਿਨ ਹੈ ਦੋਸਤੋ, ਤੇ ਕੋਈ 14 ਕੁ ਲੀਟਰ 15 14 ਦੇ ਦਰਮਿਆਨ ਹੁਣ ਬੌਲਾ ਹੈ। ਠੀਕ ਆ, ਤੇ ਆਹ ਵਹਿੜ ਆ ਬਿਲਕੁਲ ਲਾਲ ਰੰਗ ਦੇ ਵਿੱਚ, ਇਹ ਵੀ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਸੂਆ ਦੂਜਾ ਸੂਈ ਆ, ਥਣ ਥੁਣ ਪੂਰਾ ਮੋਟਾ ਗੋਲ ਜਿਵੇਂ ਆਪਾਂ ਦੇਖਦੇ ਆ ਸਾਹੀਵਾਲ ਵਹਿੜਾਂ ਦਾ। ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ ਆ ਸਾਹੀਵਾਲ। ਆਹ ਦੇਖੋ ਜੀ। ਠੀਕ ਆ, ਬਾਕੀ ਥਣ ਭਾਂਡਾ ਚੰਗਾ। ਠੀਕ ਆ।
ਸਾਰੀ ਚੰਗੀ ਆ ਜੀ ਵੈੜ, ਐ ਖਰੀ ਆ ਪੂਰੀ।
ਆਹ ਲਓ।
ਕੋਈ ਲੈ।
ਠੀਕ ਆ, ਤੇ ਪੂਰੀ ਫੱਬ ਫੁੱਬ ਪੂਰੀ ਆ, ਥਣ ਪੂਰਾ ਮੁੱਠੀ ਤੇ ਵਿੱਥ ਵੁੱਥ ਵੀ ਥਣਾਂ ਦੀ ਆਪਸੀ ਬਹੁਤ ਸੋਹਣੀ ਆ ਜੀ। ਬਾਕੀ ਆ ਫੇਸ ਕੁਆਲਿਟੀ, ਆਹ ਵੇਖੋ ਲੇਵਾ ਜੀ। ਠੀਕ ਹੈ। ਠੀਕ ਹੈ, ਇਹ ਆਹ ਦੇਖੋ। ਠੀਕ ਹੈ, ਤੇ ਚਵਾਈ ਚੁਵੀ ਚੰਗੀ ਹੈ ਜੀ?
ਹਾਂਜੀ, ਵਧੀਆ ਜੀ ਚਵਾਈ, ਏਦਾਂ ਹੀ ਬਹਿ ਜੀ ਥੱਲੇ ਭਾਵੇਂ, ਆ ਵੇਖੋ ਲਓ, ਕੋਈ ਚੱਕਰ ਹੀ ਨਹੀਂ ਗਾ। ਆ ਵੇਖੋ ਲਓ, ਵਿਖਾ ਦਿਓ। ਵੇਖੋ ਧਾਰਾਂ ਪੂਰੀਆਂ ਐ, ਕੋਈ ਜ਼ੋਰ ਲਾਉਣ ਦੀ ਲੋੜ ਨਹੀਂ ਜੀ।
ਹਾਂ।
ਆਹ ਵੇਖੋ। ਏਦਾਂ ਬਹਿ ਜਾਓ ਭਾਵੇਂ, ਸੀਲ ਸਾਹਿਬ ਵੀ ਪੂਰੀ ਹੈ, ਕੋਈ ਬਸ। ਵੰਗੇ ਦੀ ਲੋੜ ਨਹੀਂ ਜੀ।
ਤੇ ਭਾਜੀ ਕੀ ਕਰਦੇ ਮੁੱਲ ਫਿਰ ਇਹਦਾ?
ਮੁੱਲ ਤੇ ਸੰਧੂ ਸਾਹਿਬ ਇਹ ਜਿਹੜੇ ਹਿਸਾਬ ਨਾਲ ਵੈੜ ਦੇ ਥੱਲੇ ਦੁੱਧ ਆ, ਭਾਵੇਂ 65 ਵੀ ਕਰ ਲਈਏ ਜਾਇਜ਼, 60 ਵੀ ਕਰ ਲਈਏ ਜਾਇਜ਼, 55,000 ਦੀ ਵੈੜ ਦੇ ਦਾਂਗੇ।
55,000 ਦੀ?
ਹਾਂਜੀ ਹਾਂਜੀ, ਮਾਣ ਤਾਣ ਹੋਰ ਵੀ ਕਰ ਦਾਂਗੇ ਭੈਣ ਭਰਾ, ਚਲੋ ਦੂਰੋਂ ਨੇੜੇ ਕਈ ਵਾਰੀ ਆਖਣਗੇ ਬਾਬਾ ਜੋ ਜ਼ਿਆਦਾ, ਚਲੋ ਇਹ ਗੱਲ ਹੈਗੀ ਆ ਵੀ ਨਹੀਂ, ਬਾਕੀ ਕਰ ਦਾਂਗੇ ਮਾਣ ਤਾਣ ਕੋਈ।
ਕਿੰਨੇ ਚੋਂ?
ਆਪਣੇ 55 ਚੋਂ।
55,000 ਚੋਂ।
55,000 ਚ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਖੁੱਲਾ ਡੁੱਲਾ ਜਿਹੜਾ ਹੁਣ 14 ਕਿਲੋ ਬੌਲਾ?
14 ਕਿਲੋ ਬੋਲਾ ਆਊਗਾ ਜੀ, ਵੱਧ ਹੋਊ 14 ਕਿਲੋ ਤੋਂ। 16 ਕਿਲੋ ਵੀ ਮੰਨ ਲਿਆ ਆਪਣੇ ਘਰੇ, ਪਰ ਨਹੀਂ, ਕੋਈ ਪਤਾ ਗੱਲ ਕੀ, ਕਈ ਆਖਦੇ ਨੇ ਨਹੀਂ ਯਾਰ ਗਾਂ ਥੋੜੀ ਜਿਹੀ ਫਿੱਕੀ ਆ, ਕੋਈ ਝੂਠ ਤੂਫਾਨ ਵੀ ਆ, ਪਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਭਾਵੇਂ ਚਾਰ ਡੰਗ ਆਨਲਾਈਨ ਵੀ ਕਿਸੇ ਨੇ ਚੋਣੀ ਆ, ਆਪਣੇ ਨਾਲ ਚਾਰ ਡੰਗ ਚਵਾ ਕੇ ਤੇ ਲੀਟਰ ਮਾਰ ਲੇ। ਕੰਡਾ ਵੀ ਆਪਾਂ ਘਰੇ ਰੱਖਿਆ ਵਾ।
ਬਿਲਕੁਲ ਜੀ।
ਜੇ ਕਿਸੇ ਨੂੰ ਆਖੇ ਕੋਈ ਤਾਂ ਆਖੀਦਾ ਕੰਡੇ ਤੇ ਚੜਾ।
ਹਾਂ, ਚਲੋ ਜੀ, ਹਰ ਪਾਸਿਓਂ ਤਸੱਲੀ ਕਰੇ ਕੋਈ।
ਤਸੱਲੀ ਕਰੇ, ਪੈਸੇ ਲਾਉਣੇ ਹੀ ਆਪਾਂ, ਤਸੱਲੀ ਕਰਕੇ ਮਾਲ ਲਈਦਾ।
ਪੈਸੇ ਲੱਗਣੇ ਆ ਜੀ।
ਜੇ ਇੰਨੇ ਵੀ ਆਪਾਂ ਨੂੰ ਊਂ ਤਾਈ ਰਹਿੰਦੀ ਆ ਨਾ ਡੰਗਰ ਜੀ, ਆਪਾਂ ਨਹੀਂ ਲੈਂਦੇ। ਕਿਉਂਕਿ ਕਈ ਵਾਰੀ ਹੁਣ ਤੁਹਾਨੂੰ ਪਤਾ ਆਨਲਾਈਨ ਅੱਗੇ ਵੀ ਤੁਸੀਂ ਮਾਲ, ਤੁਹਾਨੂੰ ਪਤਾ ਹੀ ਆ, ਆਪਾਂ ਪਹਿਲੀ ਵਾਰ ਵੀਡੀਓ ਨਹੀਂ ਬਣਾਈ। ਮੰਨ ਲਓ ਆਨਲਾਈਨ ਜਾਂਦਾ ਵਾ, ਬਾਹਰ ਵੀ ਜਾਂਦਾ, ਤੁਹਾਨੂੰ ਦੂਰ ਨੇੜੇ ਵੀ ਜਾਂਦਾ ਵਾ। ਬਿਲਕੁਲ। ਤੇ ਪਰ ਮੁੜ ਕੇ ਤੁਹਾਨੂੰ ਪਤਾ ਵੀ ਉਹ ਕੰਮ ਨਾ ਗਲਤ ਜਿਹੜਾ ਵਾ, ਗਲਤ ਕੰਮ ਦਾ ਤੁਹਾਨੂੰ ਪਤਾ ਗਲਤ ਨਤੀਜਾ ਹੋ ਜਾਂਦਾ। ਉਹ ਗਲਤ ਕੰਮ ਨਹੀਂ ਕਰਨਾ।
ਬਿਲਕੁਲ ਜੀ।
ਠੀਕ ਹੈ ਨੀ ਗੱਲ? ਬਾਕੀ ਚਲੋ ਦੁੱਧ ਇਹਨਾਂ ਤੁਸੀਂ 14 ਮੰਨ ਲਓ ਪੱਕਾ ਮੰਨ ਕੇ ਬੱਚੇ ਨੂੰ ਚੁੰਘਾ ਕੇ 14 ਆਪਣੇ ਲੀਟਰ ਮਾਰ ਲੇ, ਕੰਡੇ ਤੇ ਚੜਾ ਲੇ। ਹਾਂਜੀ।
ਬਿਲਕੁਲ। ਲਓ ਵੀ ਦੋਸਤੋ, ਇਹ ਤੁਹਾਨੂੰ ਵਹਿੜ ਦਿਖਾਤੀ ਹੈ, ਠੀਕ ਆ। ਮੁੱਲ 55 ਵਿੱਚੋਂ ਛੋਟ ਛੱਪਾ ਮਾਣ ਤਾਣ ਹੋ ਜਾਊਗਾ, ਠੀਕ ਆ। ਤੇ ਅਡਰ ਉਡਰ ਚੰਗਾ ਸੋਹਣਾ ਬਣਾਈ ਬੈਠੀ ਆ। ਬਾਕੀ ਚਵਾਈ ਤਸੱਲੀ ਤੁਸੀਂ ਕਰ ਲਿਓ। ਇਸ ਤੋਂ ਬਾਅਦ ਇੱਕ ਤੁਹਾਨੂੰ ਅਗਲੀ ਵਹਿੜ ਜਿਹੜੀ HF ਵਿਖਾਉਣੇ ਆ, ਫੁੱਲ ਵੱਡੇ ਕੱਦ ਕਾਠ ਦੀ ਆ, ਜਿਵੇਂ ਆਪਾਂ ਨਾਰਮਲ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਠੀਕ ਆ ਜੀ। HF ਵਹਿੜ ਆ ਤੇ ਹੈ ਵੀ ਬਿਲਕੁਲ ਤਾਜ਼ੀ ਸੂਈ, ਪੁੱਛ ਲੈਂਦੇ ਆ ਕੀ ਡਿਟੇਲ ਆ। ਅੱਛਾ ਭਾਜੀ, ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਸੂਆ ਜੀ ਇਹ ਵੈਸੇ ਪਹਿਲਾ ਸੂਈ ਆ ਜੀ, ਆਪਣੇ ਪ੍ਰੇਮ ਵਾਲਿਆਂ ਬੰਦਿਆਂ ਕੋਲ ਆਈ ਆ ਜੀ ਵਹਿੜ ਇਹ।
ਕੱਦ ਕੁ ਚਲੋ ਇੱਕੇ ਥਾਂ ਇਹ ਬੱਝੀ ਬੁੱਝੀ ਰਹੀ ਕਰਮਾਂ ਵਾਲੀ ਮੰਨ ਲਓ। ਤੇ ਬਾਕੀ ਇਹ ਆ ਵੀ ਵਹਿੜ ਬਹੁਤ ਵਧੀਆ ਵਾ, ਚਵਾ ਚੂ ਐ ਮੋਗੇ ਵਰਗਾ ਬਾਈ। ਤੇ ਦੁੱਧ ਇਹਦੇ ਥੱਲੇ ਹੋਊਗਾ ਜੀ 16 ਕਿਲੋ ਦੇ ਲਗਭਗ।
16 ਕਿਲੋ।
ਹਾਂਜੀ, 15-16 ਕਿਲੋ ਦੁੱਧ ਹੋਊਗਾ ਜੀ ਇਹਦੇ ਥੱਲੇ ਤਿਆਰ।
ਜੀ।
ਭਾਵੇਂ ਕੋਈ ਚਾਰ ਡੰਗ ਚੋ ਲੇ, ਭਾਵੇਂ ਜਿੱਦਾਂ ਮਰਜ਼ੀ ਆ, ਕੋਈ ਗੱਲ ਨਹੀਂ।
ਮਗਰ ਬੱਚਾ?
ਹਾਂਜੀ, ਬੱਚਾ ਬਾਈ ਉਹ।
ਬੱਚਾ ਮਗਰ।
ਇਹਨੂੰ।
ਕਿੰਨੇ ਦਿਨ ਦੱਸਿਆ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ ਜੀ ਅੱਜ ਮੇਰੇ ਹਿਸਾਬ ਨਾਲ 20 ਕੁ ਦਿਨ ਹੋ ਗਏ ਹੋਣਗੇ ਵੈਸੇ। ਆਪਣੇ ਕੋ ਆਈ ਆ ਪਰਸੋਂ ਸ਼ਾਮੀ ਆਈ ਸੀ ਆਪਾਂ।
ਆਹ ਵੇਖੋ ਜੀ, ਮਗਰ ਬੱਚਾ ਜੇ।
ਹਾਂ।
20 ਕੁ ਦਿਨ ਹੋ ਗਏ ਆ ਤੇ 15-16 ਕਿਲੋ ਦੁੱਧ।
ਹਾਂਜੀ, 15-16 ਕਿਲੋ।
ਅੱਛਾ ਜੀ।
ਬਾਕੀ ਇਹ ਗੱਲ ਹੈਗੀ ਆ ਵੀ ਵੀਰ ਜੀ, ਜੋ ਆ ਨਾ ਸਚਾਈ, ਉਹ ਸਚਾਈ ਆ। ਉਹਨਾਂ ਆਪਾਂ ਤਸੱਲੀ ਅਗਲਾ ਕਰ ਲੇ, ਭਾਵੇਂ ਆਪਾਂ ਉਹਨਾਂ ਦਾ ਬੰਦਿਆਂ ਕੋ ਜਿੰਨਾ ਕੋ ਆਈ ਆ। ਉਹਨਾਂ ਬੱਚਾ ਨਹੀਂ ਕਦੀ ਵੀ ਥੱਲੇ ਛੱਡਿਆ। ਠੀਕ ਹੈ ਜੀ। ਤੇ ਬਾਕੀ ਇਹ ਗੱਲ ਹੈਗੀ ਬੱਚੇ ਨੂੰ ਸਾਈਡ ਤੇ ਦੁੱਧ ਪਿਆਉਂਦੇ ਰਹੇ ਆ। ਬਾਕੀ ਪੈਂਦਾ ਹੈਗਾ ਜੇ ਕਿਸੇ ਨੇ ਪਾਉਣਾ ਹੋਵੇ, ਕੋਈ ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਹਾਂ ਹਾਂ।
ਤੇ ਤੇ ਵੀ ਕਰਦੀ, ਮਰਮਰ ਵੀ ਜਾਂਦੀ ਵਾ ਬੱਚੇ ਤੇ। ਤੇ ਪਰ ਇਹ ਆ ਵੀ ਇਦਾਂ ਹੀ ਭਾਵੇਂ ਥੱਲੇ ਬਹਿ ਜਾਓ, ਆ ਵੇਖੋ, ਕੋਈ ਇਹਨੂੰ ਪਰਵਾਹ ਹੀ ਨਹੀਂ ਕਰਮਾਂ ਵਾਲੀ ਨੂੰ। ਆ ਵੇਖੋ ਲਓ। ਏਡੀ ਸੀਲ ਸਲਾਗਾ ਤੇ ਕੱਦ ਕਾਠ ਵੇਖੋ ਤੁਸੀਂ ਕਿੱਡਾ, ਚਵਾ ਬਹੁਤ ਪੋਲਾ, ਉਹਦੇ ਵਾਂਗੂ ਚਵਾ ਆਊਗਾ ਇਹਦੇ ਵਾਂਗੂ। ਹਾਂਜੀ, ਮਾਣ ਤਾਣ ਕਰਦਾ।
ਖੋਲ। ਹਾਈਟ ਕੱਦ ਦੋਸਤੋ ਵੇਲ ਵੇਖੋਗੇ, ਪੂਰੀ ਲੰਬਾਈ ਤੇ ਉਚਾਈ ਫੁੱਲ ਬਟਾ ਫੁੱਲ ਹਾਈਟ ਆ ਇਸ ਵੈੜ ਦੀ। ਤੇ 20 ਕੁ ਦਿਨ ਦਾ ਲਾਗਾ ਹੋ ਗਿਆ ਸੂਈ ਨੂੰ, ਠੀਕ ਹੈ ਜੀ, ਸੂਈ ਨੂੰ 20 ਕੁ ਦਿਨ ਦਾ ਲਾਗਾ। ਮਗਰ ਬੱਚਾ ਜਿਹੜਾ ਤੁਹਾਨੂੰ ਉਹ ਵੀ ਦਿਖਾਤਾ। ਕੋਈ ਵੀਰ ਚਾਹਵੇ ਤੇ ਆਪਦਾ ਜਿਹੜਾ ਦੋਸਤੋ ਬੱਚੇ ਤੇ ਤੁਸੀਂ ਪਸਮਾ ਕਰ ਸਕਦੇ ਜੇ, ਚਵਾਈ ਕਰ ਸਕਦੇ ਜੇ। ਵੈਸੇ ਜਿਵੇਂ ਸ਼ੁਰੂ ਤੋਂ ਵੀਰਾਂ ਦਾ ਗਜਾਇਆ ਕਿ ਨਹੀਂ ਗਿਆ ਗਾ, ਬੱਚੇ ਨੂੰ ਬਾਅਦ ਵਿੱਚ ਜਾਂ ਵੱਖਰੇ ਤੌਰ ਤੇ ਦੁੱਧ ਪਿਆਇਆ ਜਾਂਦਾ। ਆਹ ਦੇਖੋ, ਠੀਕ ਆ, ਹਾਈਟ ਕੱਦ ਫੁੱਲ ਤੇ ਅਡਰ ਕੁਆਲਿਟੀ ਜਿਹੜੀ ਆ ਇਹ ਵੀ ਤੁਸੀਂ ਵੇਖ ਕੇ ਚੈੱਕ ਕਰੋ ਵੀ 15-16 ਕਿਲੋ ਬਾਈ ਜਾਂਦਾ ਵੀ ਹੁਣ ਜਿਹੜਾ ਅੱਜ ਦੁੱਧ ਆ 15-16 ਕਿਲੋ ਆ, ਉਹਦੀ ਨਰਕ ਪਰਖ ਤੁਸੀਂ ਕਰ ਲਿਓ, ਠੀਕ ਹੈ ਜੀ।
ਲੈ ਜਾ, ਲੈ ਜਾ, ਲੈ ਜਾ।
ਲਓ ਜੀ। ਜਿਹੜੇ ਕੱਦ ਕਾਠ ਦੀ ਆ, ਓਡਾ ਦੁੱਧ ਨੂੰ 25 ਪਲੱਸ ਤੋਂ ਤਾਂ ਚੱਲਣਾ ਚਾਹੀਦਾ ਵੈਸੇ।
ਇਹ ਨਾ ਵੀਰ ਜੀ ਪਤਾ ਕਰੂਗੀ ਕੋਈ ਵੈੜ। ਇਹ ਮੰਨ ਲਓ 30-32 ਲੀਟਰ ਗਾਂ ਇਹਦੀ ਮਾਂ ਜਿਹੜਾ ਦੁੱਧ ਦਿੰਦੀ ਰਹੀ ਆ, ਉਹ ਨਾ ਵਿਚਾਰਾ ਜਿੱਥੋਂ ਆਈ ਹੈ ਨਾ, ਉਹ ਮੁੰਡਾ ਕਿਸੇ ਕਾਰਨ ਕਰਕੇ ਹੋ ਗਿਆ ਢਿੱਲਾ।
ਹੂੰ ਹੂੰ
ਠੀਕ ਆ ਜੀ, ਉਹਦੇ ਪੈਰ ਤੇ ਕੋਈ ਚਲੋ ਸੁੱਜਦੇ ਸੱਜਦੇ ਵਿਚਾਰੇ ਦੇ, ਉਹਦਾ ਕਰਕੇ ਉਹ ਤੋਂ ਸੇਵਾ ਹੀ ਨਹੀਂ ਹੋਈ ਇਹਦੀ।
ਹਾਂ ਹਾਂ।
ਠੀਕ ਆ ਜੀ, ਹੁਣ ਚਲੋ ਜਿੱਦਣ ਮੈਂ ਲਿਆਂਦਾ ਸੀ ਉਦੋਂ ਸਾਰੀ 12 ਕੁ ਕਿਲੋ ਦੁੱਧ ਸੀ ਇਹਦੇ ਥੱਲੇ।
ਬਿਲਕੁਲ।
ਬਾਕੀ ਮੇਰੇ ਕੋਲ ਆਰ ਕੇ ਵੀ ਇਹ ਵੱਧ ਗਈ ਆ 3-4 ਕਿਲੋ ਦੁੱਧ ਤੇ ਅਜੇ ਦੁੱਧ ਤੇ ਚੜ੍ਹਦੀ ਆਉਂਦੀ ਕਰਮਾਂ ਵਾਲੀ।
ਠੀਕ ਆ ਜੀ।
ਬਾਕੀ ਅਜੇ ਤੁਹਾਨੂੰ ਪਤਾ ਥੋੜੀ ਜਿਹੀ ਗਰਮੀ ਗੁਰਮੀ ਉਹਦਾ ਕਰਕੇ ਵੀ ਫਰਕ ਪੈ ਜਾਂਦਾ।
ਹਾਂ, ਉਹਦਾ ਫਰਕ ਵੀ ਹੈਗਾ ਜੀ। ਚਲੋ।
ਗਰਮੀ ਸੰਧੂ ਸਾਹਿਬ ਬਹੁਤ, ਤੁਹਾਨੂੰ ਪਤਾ ਘੁੱਟ ਕਿੰਨਾ ਵੱਜ ਰਿਹਾ ਹੁਣ, ਆਪਾਂ ਵੇਖੋ ਵਿਹਲੇ ਹੀ ਮੁੜਕੋ ਮੁੜਕੀ ਹੋਈ ਆਏ ਆ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ 15 16 16 ਕਿਲੋ ਦੁੱਧ ਜਿਹੜਾ ਦੋਸਤੋ ਇਹਦੇ ਥੱਲੇ ਤੁਸੀਂ ਚੋ ਸਕਦੇ ਜੀ, ਠੀਕ ਆ। ਹਾਈਟ ਕੱਦ ਤਾਂ ਫੁੱਲ ਵੱਡੀ ਆ, ਵੱਡੀ ਵੈੜ ਮੰਨ ਕੇ ਤੁਸੀਂ ਸੌਦਾ ਕਰਿਓ, ਵੱਡੀ ਵੈੜ ਮੰਨ ਕੇ ਤੁਸੀਂ ਆ ਵੀ ਸਕਦੇ ਜੇ, ਠੀਕ ਆ।
ਹਾਂ, ਬਾਕੀ ਇਹ ਆ ਵੀ ਕੋਈ ਗੱਲ ਨਹੀਂ, ਠੀਕ ਹੈ ਸਲਾਹ ਪਾਣੀ ਹਾਂ ਹਾਂ
ਤੇ ਥਣ ਥੁਣ ਬਹੁਤ ਜ਼ਿਆਦਾ ਸੋਹਣਾ ਵੇਖੋ, ਮੁੱਠੀ ਥਣ, ਮਗਰਲੇ ਅਗਲੇ ਥਣ ਆ ਵੇਖੋ।
ਬਹੁਤ ਵੇਥ ਹੂਥ ਤੇ ਲੱਗੇ ਆਈ।
ਅੱਛਾ, ਇਹਦਾ ਫਿਰ ਲੈਣ ਦੇਣ ਭਾਜੀ ਕੀ ਕਰਦੇ ਆ?
ਲੈਣ ਦੇਣ ਮੁੱਲ ਤੇ ਆਪਾਂ ਚਲੋ ਇਹ ਗੱਲ ਹੈਗੀ ਆ ਨੇ ਕਿੰਨਾ ਭਾਵੇਂ 65 ਵੀ ਕਰ ਲਈਏ, 60 ਕਰ ਲਈਏ, ਜੋ ਮਰਜ਼ੀ ਆ ਦੇ ਦਾਂਗੇ।
ਹਾਂ। ਹਾਂ,
2-3 ਹਜ਼ਾਰ ਰੁਪਈਆ ਮਾਨ ਕਰ ਦਾਂਗੇ 50 ਚ।
50,000 ਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, 47,000 ਦੀ ਦੇ ਦਾਂਗੇ ਮੌਕੇ ਤੇ। ਕੋਈ ਵੈੜ ਖੜੂ ਜਾਂ ਯਾਦ ਕਰੂ।
ਠੀਕ ਹੈ ਜੀ।
ਵੇਖੋ ਹੁਣ ਤੁਸੀਂ ਹਿਸਾਬ ਲਾ ਲਓ ਵੀ ਕੱਦ ਕਾਠ ਵੇਖੋ ਕਿੱਦਾਂ ਵੈੜ ਦਾ ਵੇ, ਮੇਰੇ ਕੁੜਾ ਮੇਰੇ ਕਿੱਡੀ ਆ।
ਹੂੰ,
ਫਿਰ ਸੀਲ ਸਲਾਗਾ ਕਰਮਾ।
ਬਿਲਕੁਲ ਬਿਲਕੁਲ। ਤੇ ਫੁੱਲ ਵੱਡੀ ਹਾਈਟ ਆ ਦੋਸਤੋ ਇਸ ਵੈੜ ਦੀ, ਠੀਕ ਆ।
ਹਾਂਜੀ ਹਾਂਜੀ।
ਤੇ ਪਸ਼ੂ ਹੋਰ ਵੀ ਜਿਹੜੇ ਆਪਾਂ ਤੁਹਾਨੂੰ ਆ ਦਿਖਾਏ ਆ, ਸਾਰੇ ਪਸ਼ੂ ਚੰਗੇ ਆ, ਤਸੱਲੀ ਤੁਸੀਂ ਕਰਨੀ ਆ, ਸਾਰੇ ਦੁੱਧ ਤੇ ਪਸ਼ੂ ਆ, ਠੀਕ ਆ ਜੀ। ਤੇ ਇੱਕ ਜਿਹੜੀ ਤੁਹਾਨੂੰ ਝੋਟੀ ਪਹਿਲੇ ਨੰਬਰ ਤੇ ਵਿਖਾਤੀ ਆ, ਬਿਲਕੁਲ ਬਲੈਕ, ਜੈਡ ਬਲੈਕ, ਉਹ ਗੱਭਣ ਆ, ਠੀਕ ਆ। ਕੋਈ ਸੂਪੂਗੀ 2-4 ਦਿਨ, 5 ਦਿਨ ਜੇ ਸਮਾਂ ਕੱਢਦੀ ਹੈ ਨਾ, ਇੰਨਾ ਕੱਢ ਕੇ ਸੂਪੂਗੀ। ਤੇ ਨੰਬਰ ਭਾਜੀ ਇੱਕ ਆਪਣੇ ਬੋਲ ਦਈਏ।
ਨੰਬਰ ਹੈਗਾ ਜੀ
ਹਾਂਜੀ।
98724 39717।
ਜੀ। ਠੀਕ ਹੈ ਜੀ।
ਤੇ ਦੂਜਾ ਨੰਬਰ ਹੈਗਾ 82647 ਤੇ 20068।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਦੋਵੇਂ ਆਪਣੇ ਕੋਲ ਹੀ ਨਾ ਨੰਬਰ?
ਹਾਂਜੀ, ਦੋਵੇਂ ਆਪਣੇ ਕੋਲ, ਇੱਕ ਚਲੋ ਮੁੰਡੇ ਕੋਲ ਹੁੰਦਾ ਆਪਣੇ ਕੋਲ, ਤੇ ਜਿਹੜਾ 68 ਵਾਲਾ ਵਾ ਦੂਜਾ ਮੇਰੇ ਕੋਲ ਹੁੰਦਾ।
ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਅੱਜ ਤੁਹਾਨੂੰ ਪਸ਼ੂ ਆਪਾਂ ਚਾਰ ਦਿਖਾਤੇ ਆ, ਠੀਕ ਹੈ ਜੀ। ਖਾਸ ਵਿਜ਼ਿਟ ਤੁਸੀਂ ਪਿੰਡ ਕੈਰੋਂ ਕਰਨੀ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।